ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤਿ ਜੋਨੀ ਸੈ ਭੰਗੁਰ ਪ੍ਰਸਾਦ ਜਪ ਆਦ ਸਤ ਜੁਗਾ ਸਚ ਹੈ ਭੀ ਸਤ ਨਾਨਕ ਹੋਸੀ ਭੀ ਸਚ ਸੋਚੈ ਸੋਚਨੈ ਉਹ ਬਈ ਜੇ ਸੋਚੀ ਲਖ ਬਾਰ ਚੁੱਪ ਚੁੱਪ ਨਾ ਹੋਈ ਜੇ ਲੈ ਰਹਾ ਲਿਪਤਾਰ ਭੁਖਿਆ ਭੁਖਨੇ ਉਤਰੀ ਜੇ ਬੰਨਾ ਪੁਰੀਆ ਭਾਰ ਸਹ ਸਿਆਣ ਪਾ ਲਖ ਉਹ ਹੈ ਤਾਂ ਇੱਕ ਨੈ ਚਲੇ ਨਾਲ ਕਿ ਸਚਿਆਰਾ ਹੋਈਐ ਕਿਉ ਕੂੜਾ ਟੁੱਟੈ ਪਾਲ ਹੁਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀਐ ਹੁਕਮ ਮਿਲੇ ਬੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੇ ਬੂਜੈ ਤੈ ਹਉਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨਿਸਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਬਿੰਦਿਆ ਵਿਖੰਬਲੀ ਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਆ ਲੈ ਫਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਹੱਤ ਰਹਾ ਦੂਰ ਕਥਨਾ ਕਥੀ ਨ ਆਵੇ ਟੋਟ ਕਤ ਕਤ ਕਥੀ ਕੋਟੀ ਕੋਟ ਕੋਟ ਲੈਂਦਾ ਦੇ ਲੈਂਦੇ ਤੱਕ ਪਾਏ ਜੁਗਾ ਜੁਗੰਤਰ ਖਾਈ ਖਾ ਹੈ ਹੁਕਮੀ ਹੁਕਮ ਚਲਾਇ ਰਾਉ ਨਾਨਕ ਦੇਸ ਸਾਬੇ ਪਰਵਾਉ ਸਾਚਾ ਸਾਹਿਬ ਸਾਚਨਾਇ ਭਾਖਿਆ ਭਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕੀ ਅਗੇ ਰਖੀਐ ਜਤ ਦੇਸੈ ਦਰਬਾਰ ਮੋਹ ਕੀ ਬੋਲਣ ਬੋਲੀਐ ਜਤ ਸੁਣ ਤਰੀ ਪਿਆਰ ਅਮਰਤ ਦੇਲਾ ਸਾਚਨਾਉ ਬੜੇ ਆਈ ਵਿਚਾਰ ਕਰਮੀ ਆ ਬੈ ਕੱਪੜਾ ਨਦਰੀ ਮੋਹ ਦੁਆਰ ਨਾਨਕ ਕੀ ਵੈ ਜਾਣੀਐ ਸਭ ਹਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸਮਾਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਇੱਕ ਦੇਵ ਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਤੀਰਥ ਨਾਵਾ ਜੇ ਤਿਸਮਾ ਮਾ ਬਿਨ ਪਾਣੀ ਕੀ ਨਾਏ ਕਰੀ ਜੇਤੀ ਸੇ ਢੋ ਪਾਈ ਬੇ ਕਾਂ ਬਿਨ ਕਰਮਾ ਕੀ ਮਿਲ ਲਈ ਮਤ ਵਿਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਭੁਜਾਈ ਸਬਨਾ ਜੀਆ ਕਾ ਇਕ ਦਾਤਾ ਸੋ ਮੈਂ ਬਿਸਰ ਨਾ ਜਾਈ ਜੇ ਜੁਗ ਚਾਰੇ ਯਾਰ ਜਾ ਹੋਰ ਤ ਸੋਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਚਲੈ ਸਬ ਕੋਏ ਚੰਗਾ ਨਾਉ ਰਖਾਈ ਕੈ ਜਸ ਕੀਰਤ ਜਗ ਲੇ ਜੇ ਤ ਸਨ ਤਰਨ ਆਵੈ ਤ ਬਾਤ ਨ ਕੁਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੀ ਨਾਨਕ ਨਿਰਗੁਣ ਗੁਣ ਕਰੇ ਗੁਣ ਬੰਤੇ ਆ ਗੁਣ ਦੇਤੇ ਹਾ ਕੋਈ ਨਾ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਨਾਤ ਸੁਣਿਆ ਤਰਤਵਲੇ ਆਕਾਸ਼ ਸੁਣਿਆ ਦੀਪ ਲੋ ਪਤਾਲ ਸੁਣਿਆ ਭੂ ਨ ਸਕੈ ਕਾਲ ਨਾਨਕ ਭਗਤਾ ਸਦਾ ਬੀਗਾ ਸੁਣਿਆ ਦੂਖ ਪਾਪ ਕਾ ਨਾ ਸੁਣਿਆ ਈਸਰ ਬਰਮਹਿੰਦ ਸੁਣਿਆ ਮੁਕਸਲਾ ਹਨਮੰਦ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਬੀਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਠਸਠ ਕਾ ਇਸ਼ਾਨ ਸੁਣਿਆ ਪੜ ਪੜ ਪਾਵੈ ਮਾਨ ਸੁਣਿਆ ਲਾਗੇ ਸਹਿਤਿਆ ਨਾਨਕ ਭਗਤਾ ਸਦਾ ਬੀਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇਗਾ ਸੁਣਿਆ ਸੇਖ ਪੀਰ ਪਾਤਸ਼ਾ ਸੁਣਿਆ ਅੰਦੇ ਪਾ ਬੈਰਾ ਹੋ ਸੁਣਿਆ ਹਾਥੋ ਬੈ ਅਸਗਾ ਹੋ ਨਾਨਕ ਭਗਤਾ ਸਦਾ ਬੀਗਾਸ ਸੁਣਿਆ ਦੂਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਨਾ ਜਾਏ ਜੀ ਕੋ ਕਹਿ ਪਿਛੈ ਪਿਛਤਾਏ ਕਾਗਦ ਕਲਮ ਨ ਲਿਖਣ ਹਾਰ ਮਨਨੇ ਕਾਬੈ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਈ ਜੀ ਕੋ ਮਨ ਜਾਣੈ ਮਨ ਕੋਏ ਮਨੈ ਸੁਰਤ ਹੋਵੈ ਮਨ ਬੁੱਧ ਮਨੈ ਸਗਲ ਪਵਨ ਕੀ ਸੋਧ ਮੰਨੈ ਬਹੁਤ ਛੋਟਾ ਨਾ ਖਾਏ ਮੰਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੀ ਕੋ ਮਨ ਜਾਣੈ ਮਨ ਕੋਈ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਤ ਸਿਉ ਪ੍ਰਗਟ ਜਾਏ ਮੰਨੈ ਮਗ ਨ ਚਲੇ ਪੰਤ ਮੰਨੈ ਧਰਮ ਸੇthi ਸੰਬੰਧ ਐਸਾ ਨਾਮ ਮਿਰੰਜਨ ਹੋਏ ਜੀ ਕੋ ਮਨ ਜਾਣੈ ਮਨ ਕੋਈ ਮੰਨੈ ਪਾਵੈ ਮੁਖ ਦਵਾਰ ਮੰਨੈ ਪਰਵਾਰ ਸਹਾਰ ਮੰਨ ਤਰੈ ਤਾਰੇ ਗੁਰ ਸਿੱਖ ਮੰਨੈ ਨਾਨਕ ਭਪੈ ਨੱਬੇ ਕਾ ਐਸਾ ਨਾਮ ਨਿਰੰજન ਹੋਇ ਜੀ ਕੋ ਮਨ ਜਾਣੈ ਮਨ ਕੋਇ ਪੰਜ ਪਰਬਾਨ ਪੰਜ ਪਰਧਾਨ ਪंचे ਪਾਵਹਿ ਦਰਗਹਿ ਮਾਨ ਪंचे ਸੋਹਿ ਦਰ ਰਾਜਾਨ ਪੰਚਾ ਕਾ ਗੁਰ ਏਤਿ ਆਮ ਜੀ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨ ਨਾਹੀ ਸੁਮਾਰਤ ਔਲ ਧਰਮ ਦੇ ਆਕਾ ਪੂਤ ਸੰਪੂਕ ਥਾਪ ਰਖਿਆ ਜਨ ਸੂਤ ਜੀ ਕੋ ਗੂਝੈ ਹੋਪੈ ਸਚਿਆਰ ਅਭਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਤਿਸਤੇ ਭਾਰਤਲ ਕਮਣ ਜੋਰ ਜੀਐ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੁੜੀ ਕਲਾਮ ਇਹੋ ਲਿਖਾ ਲਿਖ ਜਾਣਾ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸੋ ਬਲੀਓ ਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਪਸਾਓ ਏਕੋ ਕਬਾਉ ਤਿਸਤੇ ਹੋਈ ਲਖ ਦਰੀਆਉ ਕੁਦਰਤ ਕਵਣ ਕਾ ਆ ਵਿਚਾਰ ਬਾਰੇ ਆ ਨਾ ਜਾਵਾ ਏਕ ਬਾਰ ਜੋ ਤੁਧ ਭਾਵੈ ਸੈਂ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਜਪ ਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਹੋ ਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਵਤਾਰ ਸੰਖ ਸੂਰਮਉ ਅਕਸਾਰ ਅਸੰਖ ਮੋਲ ਲਿਵਲਾਏ ਤਾਰ ਕੁਦਰਤ ਕਾ ਬਣ ਕਾ ਵਿਚਾਰ ਬਾਰਿਆ ਨਾ ਜਾਵਾ ਏਕ ਬਾਰ ਜੋ ਤਦ ਭਾਵੇ ਸਾਈ ਭਲੀਕਾਰ ਤੋ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਸੰਖ ਚੋਰ ਹਰਾਮ ਖੋਰ ਸੰਖ ਅਮਰ ਕਰ ਜਾਏ ਜੋਰ ਅਸੰਖ ਗਲ ਪੜ ਹੱਤਿਆ ਕਮਾ ਹੈ ਅਸੰਖ ਪਾਪੀ ਪਾਪ ਕਰ ਜਾਏ ਸੰਖ ਕੂੜੇ ਆ ਕੂੜੇ ਵਿਰਾਹ ਹੈ ਸੰਖ ਮਲੇਸ਼ ਮਲ ਪਖਾ ਹੈ ਅਸੰਖ ਨਿੰਦਕ ਸਿਰ ਕਰੈ ਭਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨਾ ਜਾਵਾ ਏਕ ਬਾਾਰ ਜੋ ਤੂ ਭਾਵੈ ਸਾਈ ਭਲੀ ਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਕ ਨਾਬ ਸੰਕਤਾ ਬਗਮ ਗਮ ਸੰਕ ਲੋਏ ਸੰਕ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਫੋਲਣ ਬਾਣ ਅਖਰਾ ਸਿਰ ਸੰਜੋਗ ਬਖਾਣ ਜਿਨ ਇਹ ਲਿਖੈ ਤੇ ਸਰਨਾ ਹੈ ਜਿ ਫਰਮਾਇ ਤੇ ਪਾ ਹੈ ਜੀਤਾ ਕੀਤਾ ਤੇ ਤਾ ਨਾਉ ਬਿਨ ਨਾ ਵੈ ਨਾਹੀ ਕੋ ਤਾਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਬਾਰ ਜੋ ਤੁਨ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਅਨੰਕਾਰ ਭਰੀਐ ਹਾਥ ਪੈਰ ਤੰਬ ਦੇ ਪਾਣੀ ਤੋ ਤੈ ਉਤਰ ਸਖੇ ਮੂਤ ਪਲੀਤੀ ਕਪੜ ਹੋਏ ਦੇ ਸਾਭਣ ਲਈਐ ਉਹ ਤੋਏ ਪਰਿਆ ਮਤ ਪਾਪਾ ਕੈ ਸੰਗ ਉਹ ਤੋ ਪਹਿਨਾ ਬੈ ਕੈ ਰੰਗ ਪੁੰਨੀ ਪਾਪੀ ਆਖਣ ਨਾ ਐ ਕਰ ਕਰ ਕਰਣਾ ਨਿਕਲ ਲੈ ਜਾਓ ਆਪੇ ਬੀਜ ਆਪੇ ਹੀ ਖਾਹੁ ਨਾਨਕ ਹੁਕਮੀ ਆਵੋ ਜਾਹੁ ਤੀਰ ਤਪ ਦਿਆ ਤਤਦਾਨ ਜੀ ਕੋ ਪਾਵੇ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਤ ਮਰਨ ਆਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਬੇਣਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਰਚਾਓ ਕਵਨ ਸੂ ਬੇਲਾ ਬਖਤ ਕਵਨ ਕਵਨ ਥਿਤ ਕਵਨ ਬਾਰ ਕਵਨ ਸੀ ਰੁੱਤੀ ਮਾਹ ਕਵਨ ਜਿਤ ਹੋਆ ਆਕਾਰ ਬੇਲ ਨ ਪਾਇਆ ਪੰਡਤੀ ਜੀ ਹੋ ਬੈ ਲੇਖ ਪੁਰਾਣ ਭਗਤ ਨ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਥਿਤ ਬਾਰ ਨਾ ਜੋਗੀ ਜਾਣੈ ਰੁੱਤ ਮਾਹ ਨਾ ਕੋਈ ਜਾਕਰਤਾ ਸਿਟੀ ਕੋ ਸਜ ਆਪੇ ਜਾਣ ਸੋ ਇੱਕ ਕਰਿਆ ਕਾ ਕਿਰਸਾ ਲਈ ਕਿਉਂ ਵਰਨੇ ਕੇ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਢੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੀ ਕੋ ਆਪੋ ਜਾਣਾ ਅੱਗਾ ਗਿਆ ਨਾ ਸੋ ਹੈ ਪਤਲ ਲਪਤਾਲ ਲੱਖ ਅਗਾਸ ਅਗਾਸ ਉੜਕ ਉੜਕ ਭਾਲ ਥਕੇ ਮੇਦ ਕਹਿਣ ਇੱਕ ਬਾਤ ਸੈਸ 18 ਕਹਿਣ ਕਤੇ ਬਾਸ ਲੋਇਕ ਤਾਕ ਲੇਖਾ ਹੋਇ ਤਲ ਕੀ ਹੈ ਲੇਖਾ ਹੋਇ ਬਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਏਤੀ ਸੁਰਤ ਨਾ ਪਾਈਆ ਨਦੀਆਂ ਤੈ ਬਾਪ ਵੈ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨ ਗਿਰਾਸੀਤੀ ਮਾਲ ਤਨ ਕੀੜੀ ਤੁਲਨ ਹੋਬਣੀ ਜੇਤ ਸਮਨੋ ਨਾ ਬਿਸਰੈ ਅੰਤ ਨੈ ਸਿਫਤੀ ਕਹਿਣ ਨੈ ਅੰਤ ਅੰਤ ਨੈ ਕਰਨੈ ਦੇਣ ਨੈ ਤਾਂ ਅੰਤ ਨੈ ਬੇਕਾਰ ਸੁਣ ਨੈ ਅੰਤ ਅੰਤ ਨਾ ਜਾਪੈ ਕਿਆ ਮਰਮ ਅੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰਾ ਬਾਰ ਅੰਤ ਕਾਰਣ ਕੀਤੇ ਬਿਲਲਾ ਹੈ ਤਾਂ ਕਿ ਅੰਤ ਨੈ ਪਾਈ ਜਾ ਹੈ ਇਹੋ ਅਤ ਨਾ ਜਾਣੈ ਕੋਈ ਬਹੁਤਾ ਕਈਐ ਬਹੁਤਾ ਹੋਇ ਵੱਡਾ ਸਾਹਿਬ ਉੱਚਾ ਥਾਉ ਉੱਚੇ ਉਪਰ ਉੱਚਾ ਨਾਉ ਇਹ ਵਰ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੈ ਸੋਏ ਜੇ ਵਡ ਆਪ ਜਾਣੈ ਆਪਾਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਹਿ ਤਮਾਏ ਕੀਤੇ ਮੰਗੈ ਜੋ ਦੇ ਅਪਾਰ ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖੱਪ ਟੁੱਟ ਹੈ ਬੇਕਾਰ ਕੀਤੇ ਲੈ ਲੈ ਮੁਕਰਪਾ ਹੈ ਕਿਤੇ ਮੁਰਖ ਖਾਈ ਖਾ ਹੈ ਕਿਤੇ ਆ ਲੋਕ ਭੁਗਤ ਸਤ ਮਾਰ ਇਹ ਹੈ ਪੀਦਾ ਤੇਰੀ ਦਾ ਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੈ ਜੇਤੀਆ ਮੋਖ ਖਾਏ ਆਪੇ ਜਾਣੈ ਆਪੇ ਦੇ ਆਖੈ ਸੇਪੀ ਕੇਹੀ ਕੇ ਜਿਸ ਨੂੰ ਬਖਸ਼ੇ ਸਤਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਯਾ ਮੁੱਲ ਬਪਾਰ ਮੁੱਲ ਬਪਾਰੀ ਅਮਲ ਪੰਡਾਰ ਮੁੱਲਾ ਵੈ ਮੁੱਲੇ ਜਾਏ ਮੁੱਲ ਭਾਏ ਮੁੱਲਾ ਸਮਾਏ ਮੁੱਲ ਧਰਮ ਮੁੱਲ ਦੀਵਾਨ ਅਮੁੱਲ ਤੋਲੇ ਅਮੁੱਲ ਪਰਬਾਨ ਮੁੱਲ ਬਕਸੀਸ ਮੁੱਲ ਨਿਸ਼ਾਨ ਮੁੱਲ ਕਰਮ ਮੁੱਲ ਪ੍ਰਮਾਣ ਮੁੱਲੋ ਮੋਲ ਆਖਿਆ ਨਾ ਜਾਏ ਆਖਾ ਕਰੇ ਲਿਵਲੈ ਆਖੇ ਬੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਣ ਆਖੇ ਪਰਮੇ ਆਖੇ ਇੰਦ ਆਖੈ ਗੋਪੀ ਤੈ ਗੋਬਿੰਦ ਆਖੈ ਈਸਰ ਆਖੈ ਸਿੱਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨ ਬਖੈ ਦੇਵ ਆਖੈ ਸੁਰ ਨਰ ਮੁਰਜਨ ਸੇਵ ਕੀਤੇ ਆਖੈ ਆਖਣ ਪਾ ਹੈ ਕੀਤੇ ਕਹਿ ਕਹਿ ਉਠ ਉਠ ਜਾ ਹੈ ਇਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕੀ ਕੇ ਜੇ ਬੜ ਭਾਵੈ ਤੇ ਬੜ ਹੋਈ ਨਾਨਕ ਜਾਣ ਸਾਚਾ ਸੋਏ ਜੀ ਕੋ ਆਖੈ ਬੋਲ ਵਿਗਾਰ ਤੰਦ ਕੀ ਹੈ ਸਿਰ ਗਾ ਬਾਰਾ ਗਵਾਰ ਸੋਦਰ ਕੇਹਾ ਸੋ ਕਰਕੇ ਆ ਚਿਤ ਬੈ ਸਰਬ ਸਮਾਲੇ ਬਾਝੇ ਨਾਦ ਅਨੇਕਾ ਸੰਕਾ ਕੇਤੇ ਬਾਵਨ ਹਾਰੇ ਕੇਤੇ ਰਾਹ ਪਰੀ ਸੋ ਕਈਨ ਕੇਤੇ ਗਾਵਨ ਹਾਰੇ ਗਾਵਹਿ ਤੁਹਣ ਪਣ ਪਾਣੀ ਬਸੰਤਰ ਗਾਵਹਿ ਰਾਜਾ ਧਰਮ ਦੁਆਰੇ ਗਾਵਹਿ ਚਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵਹਿ ਇਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਇੰਦ ਅਸਨ ਬੈਠੇ ਦੇਵ ਤਿਆ ਦਰ ਨਾਲੇ ਗਾਵਹਿ ਸਤ ਸਮਾਦੀ ਅੰਦਰ गावण ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੇ ਗਾਵੈ ਬੀਰ ਕਰਾਰੇ ਗਾਵਣ ਪੰਡਤ ਪੰਨਰਕੀਸਰ ਜੁਗ ਜੁਗ ਵੇਦਾਂ ਨਾਲੇ ਗਾਵੈ ਮੋਹਣੀਆਂ ਮਨਮੋਹਣ ਸੁਰਗਾ ਮਛ ਪਿਆਲੇ ਗਾਵਣ ਰਤਨ ਪਾਈ ਤੇਰੇ ਅਠਸਰ ਤੀਰਤ ਨਾਲੇ ਗਾਵੈ ਜੋਤ ਮਹਾਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਪਰਪੰਡਾ ਕਰ ਕਰ ਰੱਖੇ ਧਾਰੇ ਸਹੀ ਤੁਦ ਨੋ ਗਾਵੈ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸਿਮ ਚਿਤਨ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਇਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜੈ ਨ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੋ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿ ਕਿਸ ਦੀ ਵੜਿਆਈ ਜੋ ਕਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਤ ਸਾਹੋ ਸਾਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਸਰਮਪਤ ਛੋੜੀ ਧਿਆਨ ਕੀ ਕਰੈ ਬਿਪੂਤ ਕਿੰਤਾ ਕਾਲ ਕੁਵਾਰੀ ਕਾਇਆ ਜੁਗਤਾ ਡੰਡਾ ਪਰਤੀ ਤਾਈ ਪੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤਾ ਆਦੇਸ ਤੇ ਸਹ ਆਦੇਸ ਆਦ ਅਨੀਲ ਅਨਾਦ ਅਨਾਹਕ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦੇ ਆ ਪੰਡਾਰਨ ਘਟ ਘਟ ਵੱਜੇ ਨਾਦ ਆਪ ਨਾਥ ਨਾਤੀ ਸਭ ਜਾਤੀ ਰਿੱਧ ਸਿੱਧ ਅਵਰਾ ਸਾਧ ਸੰਜੋਗ ਵਿਜੋਗ ਦੁਈ ਕਾਰ ਚਲਾਵਹਿ ਲਿਖੇ ਆਵੈ ਭਾਗ ਆਦੇਸ ਤੇ ਸਹ ਆਦੇਸ ਆਦ ਅਨਿਲ ਅਨਾਦ ਅਨਾਹਕ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀਵਾਨ ਜਿਪ ਤਿਸ ਭਾਵੈ ਤੇ ਬਚਲਾਵੈ ਜਿਬੋ ਮੈ ਫਰਮਾਨ ਕੋਹੋ ਵੇਖੈ ਉਹਨਾਂ ਨਦਰ ਨਿਆਵੈ ਬਉਤਾ ਹੋ ਬਿਡਾਨ ਆਦੇਸ ਤਿਸੈ ਆਦੇਸ ਆਦ ਅਨਿਲ ਅਨਾਧਾਨਾਤ ਜੁਗ ਜੁਗ ਏਕੋ ਵੇਸ ਆਸਨ ਲੋਏ ਲੋਏ ਭੰਡਾਰ ਜੋ ਕੁਛ ਪਾਇਆ ਸੋ ਏਕਾ ਬਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸਚੇ ਕੀ ਸਾਚੀ ਕਾਰ ਆਦੇਸ ਤੇ ਸੇ ਆਦੇਸ ਆਦਾ ਨੀਲਾ ਨਾਦਨ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਪੋ ਲਖ ਹੋਏ ਲਖੋ ਵੇ ਲਖ ਵੀਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਏਤਰਾਹ ਪਤ ਬਵੜੀਆਂ ਚੜਿਐ ਹੋਈ ਕੀ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈ ਐ ਕੋੜੀ ਕੋੜਾ ਠੀਸ ਆਖਣ ਜੋਰ ਚ ਪੈ ਨਾ ਜੋਰ ਜੋੜਨਾ ਮੰਗਣ ਦੇੜਨਾ ਜ਼ੋਰ ਜੋਰਨਾ ਜੀਵਨ ਮਰਨਾ ਜ਼ੋਰ ਜੋਰਨਾ ਰਾਜਮਾਲ ਮਨਸੋਰ ਜੋਰਨਾ ਸੁਰਤੀ ਗਿਆਨ ਵਿਚਾਰ ਜੋਰਨਾ ਜੁਗਤੀ ਛੁੱਟਾ ਸੰਸਾਰ ਜਿਸ ਹੱਥ ਜ਼ੋਰ ਕਰਵੇ ਕੈ ਸੋਈ ਨਾਨਕ ਉੱਤਮ ਨੀਚ ਨਾ ਕੋਈ ਰਾਤੀ ਰੁੱਤੀ ਤਿਤੀ ਬਾਰ ਪਵਨ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀਆ ਜੁਕਤ ਕੇ ਰੰਗ ਤਿੰਕੇ ਨਾਮਾ ਨੇ ਕੰਨ ਅੰਤ ਕਰਮੀ ਕਰਮੀ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੋਹਣ ਪੰਜ ਪਰਬਾਨ ਨਦਰੀ ਕਰਮ ਪਵੈ ਨਿਸ਼ਾਨ ਕੱਚ ਪਕਾਈ ਉਤ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾਇ ਉਹ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਵਨ ਪਾਣੀ ਬਸੰਤਰ ਕੀਤੇ ਕਾਨ ਮਹੇਸ਼ ਕੀਤੇ ਪਰਮੇ ਘਾਟ ਤਕੜੀਐ ਰੂਪ ਰੰਗ ਕੇ ਵੇਸ ਕੀਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੋਧਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਨ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਿਰਿੰਦ ਕੇਤੀਆਂ ਸੁੱਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿੱਥੈ ਨਾਦ ਬినੋਦ ਕੋੜ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿੱਥੈ ਘਾਟ ਘੜਿਆ ਬਹੁਤ ਅਨੂਪ ਤਾਂ ਕਿਆਂ ਗੱਲਾਂ ਕਥਿਆ ਨਾ ਜਾਹ ਹੈ ਜੇ ਕੋ ਕਹਿ ਪਿਛੈ ਫਿਸਤਾਇ ਤਿੱਥੈ ਘੜਿਆ ਸੁਰਤ ਮਤ ਮਨ ਬੁੱਧ ਤਿੱਥੈ ਘੜਿਆ ਸੁਰ ਸਦਾ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋਤ ਮਹਾ ਬਲ ਸੂਰ ਤਿੰਨ ਮੈਂ ਆਰਾਮ ਰਹਿਆ ਭਰਪੂਰ तिथै सतोसितमै मम है ताके रूप न कथने जाहै ना ओ मरै ना ठागे जाहै जिनका राम बसै मनमा है तिथै भक्त बसै कै लोए कर आनंद सच्चा मन सोए सच खंड बसै निरंकार नदर अंत। कर कर बेक नदरनी हाल तिथै खंड मंडल पर भण्ड जेको कथा ते अंत ने अंत तिथै लो लो आकार जीव जीव हुक्म ते वत विकार देखै भिक्षा कर विचार नानक कथना कड़ाचार ਜਤ ਪਹਾਰਾ ਤੀਜ ਸੁਨਿਆਰ ਐਰਣ ਮਤ ਬੇਦ ਹਥਿਆਰ ਭਉ ਖੱਲਾ ਗੰ ਤਪਤਾਉ ਪਾਂਡਾ ਭਾਉ ਅਮਰ ਤਿਤ ਢਾਲ ਘੜੀਏ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰ ਹੀ ਨਦਰ ਨਹੀਂ ਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੇਵ ਸਰਾਤ ਦੁਇਦਾਈ ਦਾ ਆਖੇ ਲੈ ਸਗਲ ਜਗਤ ਚੰਗੀਆਂ ਹੀਆਂ ਬਰਿਆਈਆਂ ਬਾਚਾ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ